ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਨਿੰਬੂ ਪਾਣੀ, ਜਿਸ ਨੂੰ ਆਪਾਂ ਅੱਜ ਦੋ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਦੇਖੋ ਚਾਰ ਫਰੈਸ਼ ਨਿੰਬੂ ਲਏ ਨੇ, ਬਿਲਕੁਲ ਪੀਲੇ ਨਿੰਬੂ ਲੈਣੇ ਨੇ ਜੀ। ਜੋ ਹਰੇ ਨਿੰਬੂ ਹੁੰਦੇ ਨੇ ਥੋੜੇ ਜਿਹੇ, ਉਸ ਵਿੱਚ ਰਸ ਘੱਟ ਹੁੰਦਾਗਾ। ਹੁਣ ਆਪਾਂ ਇੱਕ ਬਾਉਲ ਵਿੱਚ ਸਿੰਪਲ ਪਾਣੀ ਯਾਨੀ ਕਿ ਟੈਪ ਵਾਟਰ ਪਾ ਲੈਣਾਗਾ, ਕਿਉਂਕਿ ਇਸ ਸਿੰਪਲ ਪਾਣੀ ਵਿੱਚ ਜੀ ਚੀਨੀ ਆਪਣੀ ਬਹੁਤ ਹੀ ਜਲਦੀ ਘੁਲ ਜਾਂਦੀ ਆ। ਹੁਣ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਲਈ ਆ। ਅੱਧਾ ਕੁ ਚਮਚ ਆਪਾਂ ਲਗਭਗ ਬਲੈਕ ਨਮਕ ਪਾਇਆਗਾ। ਇਸ ਨੂੰ ਆਪਾਂ ਹੁਣ ਘੋਲ ਲਵਾਂਗੇ। ਸਿੰਪਲ ਪਾਣੀ ਵਿੱਚ ਜੀ ਚੀਨੀ ਬਹੁਤ ਹੀ ਜਲਦੀ ਘੁਲ ਜਾਂਦੀ ਹੈ। ਜੇ ਆਪਾਂ ਠੰਡੇ ਪਾਣੀ ਵਿੱਚ ਚੀਨੀ ਨੂੰ ਘੋਲੀਏ ਤਾਂ ਉਹ ਥੋੜਾ ਜਿਹਾ ਟਾਈਮ ਲੱਗ ਜਾਂਦਾ ਉਸ ਨੂੰ ਚੀਨੀ ਨੂੰ ਘੋਲਣ ਲੱਗੇ। ਹੁਣ ਆਪਾਂ ਇਸ ਵਿੱਚ ਸਾਰੇ ਨਿੰਬੂਆਂ ਨੂੰ ਨਿਚੋੜ ਲੈਣਾਗਾ ਤੇ ਇਸ ਨੂੰ ਜੀ ਛਿਲਕੇ ਨੂੰ ਆਪਾਂ ਨੇ ਇੱਕ ਬਾਉਲ ਵਿੱਚ ਰੱਖ ਲੈਣਾਗਾ, ਕਿਉਂਕਿ ਜੋ ਨਿੰਬੂਆਂ ਦੇ ਛਿਲਕੇ ਅੰਦਰ ਰੇਸ਼ੇ ਲੱਗੇ ਹੁੰਦੇ ਨੇ, ਆਪਾਂ ਉਸ ਨੂੰ ਵੀ ਨਿੰਬੂ ਪਾਣੀ ਦੇ ਵਿੱਚ ਯੂਜ਼ ਕਰਨਾਗਾ। ਕਿਉਂਕਿ ਇਸ ਤਰੀਕੇ ਨਾਲ ਜੇ ਆਪਾਂ ਨਿੰਬੂ ਪਾਣੀ ਬਣਾ ਕੇ ਤਿਆਰ ਕਰੀਏ ਤਾਂ ਇਹ ਪੀਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾਗਾ। ਸਾਰੇ ਨਿੰਬੂ ਜੀ ਆਪਾਂ ਨੇ ਨਿਚੋੜ ਲਏ ਨੇ। ਹੁਣ ਆਪਾਂ ਜੀ ਦੇਖੋ ਜੋ ਨਿੰਬੂਆਂ ਦੇ ਛਿਲਕੇ ਨੇ ਜੀ, ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਲਵਾਂਗੇ। ਨਿੰਬੂਆਂ ਦੇ ਅੰਦਰ ਜੋ ਹਲਕੇ ਜਿਹੇ ਰੇਸ਼ੇ ਲੱਗੇ ਹੁੰਦੇ ਨੇ, ਉਸ ਨੂੰ ਨਿਕਾਲਣ ਲਈ ਇਹ ਸਭ ਤੋਂ ਬੈਸਟ ਤਰੀਕਾ ਗਾ। ਹੁਣ ਆਪਾਂ ਇਸ ਦੇਖੋ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਹੱਥ ਨਾਲ ਹਲਕਾ ਜਿਹਾ ਮੈਸ਼ ਕਰਾਂਗੇ। ਇਹ ਵਾਲੇ ਸਾਰੇ ਰੇਸ਼ੇ ਜੀ ਆਪਾਂ ਨੇ ਨਿਕਾਲ ਕੇ ਨਿੰਬੂ ਪਾਣੀ ਵਿੱਚ ਆਪਾਂ ਇਸ ਨੂੰ ਯੂਜ਼ ਕਰਨਾਗਾ। ਇਸ ਤਰੀਕੇ ਨਾਲ ਜੀ ਨਿੰਬੂ ਪਾਣੀ ਬਹੁਤ ਹੀ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੁੰਦਾ ਗਾ। ਇਸ ਤਰੀਕੇ ਨਾਲ ਜੀ ਮਸਲ ਮਸਲ ਕੇ ਆਪਾਂ ਨੇ ਮੈਸ਼ ਕਰਕੇ ਸਾਰਾ ਨਿੰਬੂ ਪਾਣੀ ਦੇ ਜੋ ਰੇਸ਼ੇ ਨੇ ਉਸ ਨੂੰ ਨਿਕਾਲ ਲੈਣਾਗਾ। ਹੁਣ ਆਪਾਂ ਇਸ ਨੂੰ ਨਿਚੋੜ ਕੇ ਇੱਕ ਸਾਈਡ ਤੇ ਰੱਖ ਦਵਾਂਗੇ। ਇਸ ਦੇ ਵਿੱਚ ਜੋ ਬੀਜ ਨੇ ਜੀ, ਆਪਾਂ ਇੱਕ ਦੋ ਮਿੰਟ ਲਈ ਇਸ ਪਾਣੀ ਨੂੰ ਰੱਖ ਦੇਣਾਗਾ। ਰੱਖਣ ਤੋਂ ਬਾਅਦ ਜੋ ਸਾਰੇ ਬੀਜ ਨੇ ਉਹ ਆਪਣੇ ਆਪ ਨੀਚੇ ਬੈਠ ਜਾਣਗੇ ਪਾਣੀ ਦੇ, ਤੇ ਪਾਣੀ ਨੂੰ ਆਪਾਂ ਦੂਸਰੇ ਬਾਉਲ ਵਿੱਚ ਪਾ ਲਵਾਂਗੇ।
ਬੀਜ ਇਸ ਦੇ ਨੀਚੇ ਬੈਠ ਚੁੱਕੇ ਨੇ। ਦੇਖੋ, ਹੌਲੀ ਹੌਲੀ ਆਪਾਂ ਪਾਣੀ ਨੂੰ ਦੂਸਰੇ ਬਾਉਲ ਵਿੱਚ ਪਾਉਣਾਗਾ, ਬੀਜ ਨੀਚੇ ਰਹਿ ਜਾਣਗੇ ਆਪਣੇ ਆਪ। ਦੇਖੋ, ਜੋ ਰੇਸ਼ੇ ਨੇ ਉਹ ਆਪਾਂ ਨੇ ਪਾਣੀ ਵਿੱਚ ਪਾ ਲਏ ਨੇ ਤੇ ਬੀਜ ਨੂੰ ਆਪਾਂ ਸਾਈਡ ਤੇ ਰੱਖ ਦਵਾਂਗੇ। ਹੁਣ ਆਪਾਂ ਇਸ ਵਿੱਚ ਜੀ ਜਿੰਨਾ ਆਪਾਂ ਨਿੰਬੂ ਪਾਣੀ ਬਣਾ ਕੇ ਤਿਆਰ ਕਰਨਾਗਾ ਉਨਾ ਪਾਣੀ ਪਾਵਾਂਗੇ, ਇਸ ਨੂੰ ਮਿਕਸ ਕਰਾਂਗੇ। ਨਿੰਬੂ ਪਾਣੀ ਜੀ ਆਪਣਾ ਬਣ ਕੇ ਦੇਖੋ ਰੈਡੀ ਆ। ਹੁਣ ਆਪਾਂ ਜੀ ਇੱਕ ਗਲਾਸ ਵਿੱਚ ਦੋ ਆਈਸ ਕਿਊਬ ਪਾਵਾਂਗੇ। ਆਈਸ ਕਿਊਬ ਪਾਉਣ ਤੋਂ ਬਾਅਦ ਜੀ ਆਪਾਂ ਇੱਕ ਸਲਾਈਸ ਨਿੰਬੂ ਦੀ ਪਾਵਾਂਗੇ। ਇਹ ਆਪਣਾ ਪਹਿਲਾ ਤਰੀਕਾ ਜੀ, ਬਿਲਕੁਲ ਸਿੰਪਲ ਤਰੀਕਾ ਜੋ ਹਰ ਇੱਕ ਘਰ ਵਿੱਚ ਇਹ ਪਾਣੀ ਨਿੰਬੂ ਬਣ ਕੇ ਤਿਆਰ ਹੁੰਦਾ ਇਸ ਤਰੀਕੇ ਨਾਲ। ਤੇ ਗਲਾਸ ਨੂੰ ਆਪਾਂ ਉੱਪਰੋਂ ਇੱਕ ਸਲਾਈਸ ਨਿੰਬੂ ਦੀ ਲਗਾ ਕੇ ਇਸ ਨੂੰ ਡੈਕੋਰੇਟ ਕਰ ਦੇਣਾਗਾ। ਹੁਣ ਆਪਾਂ ਦੂਜੇ ਗਲਾਸ ਵਿੱਚ ਜੀ ਦੋ ਆਈਸ ਕਿਊਬ ਪਾਵਾਂਗੇ। ਇੱਕ ਆਪਾਂ ਜੀ ਦੇਖੋ ਪੁਦੀਨੇ ਦੀਆਂ ਪੱਤੀਆਂ ਲਈਆਂ ਨੇ ਤੇ ਇਸ ਨੂੰ ਆਪਾਂ ਹਲਕਾ ਜਿਹਾ ਹੱਥਾਂ ਨਾਲ ਹੀ ਕ੍ਰਸ਼ ਕਰਕੇ ਪਾਉਣਾਗਾ। ਇੱਕ ਸਲਾਈਸ ਆਪਾਂ ਨਿੰਬੂ ਦੀ ਪਾਵਾਂਗੇ। ਹੁਣ ਆਪਾਂ ਜੀ ਥੋੜਾ ਜਿਹਾ ਰੋਸਟਡ ਜੀਰਾ ਪਾਵਾਂਗੇ। ਇਸ ਵਿੱਚ ਆਪਾਂ ਨਿੰਬੂ ਪਾਣੀ ਪਾਵਾਂਗੇ। ਹਲਕੀ ਜਿਹੀ ਆਪਾਂ ਇਸ ਵਿੱਚ ਕਾਲੀ ਮਿਰਚ ਪਾਵਾਂਗੇ। ਇਸ ਨੂੰ ਮਿਕਸ ਕਰਾਂਗੇ। ਇੱਕ ਆਪਾਂ ਜੀ ਸਿੰਪਲ ਨਿੰਬੂ ਪਾਣੀ ਬਣਾ ਕੇ ਤਿਆਰ ਕੀਤਾ, ਜੋ ਆਪਾਂ ਹਰ ਇੱਕ ਦੇ ਘਰ ਵਿੱਚ ਆਪਾਂ ਨਾਰਮਲੀ ਇਹ ਪਾਣੀ ਬਣਾ ਕੇ ਪੀਂਦੇ ਹਾਂ, ਤੇ ਦੂਸਰੇ ਵਿੱਚ ਆਪਾਂ ਥੋੜਾ ਜਿਹਾ ਭੁੱਜਿਆ ਹੋਇਆ ਜੀਰਾ ਤੇ ਪੁਦੀਨਾ ਪਾਇਆਗਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਧੰਨਵਾਦ।